ਬਈ ਆ ਬੱਕਰੇ ਦਾ ਸੌਦਾ ਹੋ ਗਿਆ। ਕਿੰਨੇ ਦਾ ਹੋ ਗਿਆ ਚਾਚਾ? ਸੋਨੀ ਇਹ ਤਾਂ ਕੋਲ ਚੁੱਪ ਹੋ ਗਿਆ। ਕਿੰਨੇ ਦੇ ਹੋ ਗਏ? ਅਠਾਰਾਂ ਹਜ਼ਾਰ ਪੂਰੇ। ਕਿੱਕ ਹੋਰ ਕਿਹੜਾ ਹੈਗਾ? ਠੀਕ ਆ, ਉਹ ਆ। ਪੂਰੇ ਬੱਕਰੇ ਅਠਾਰਾਂ ਹਜ਼ਾਰ ਦੇ ਹੋ ਗਏ। ਬੱਕਰੇ ਦੇਖ ਸਕਦੇ ਹੋ, ਡੱਬੇ ਬੱਕਰੇ ਨੇ ਪੂਰੇ, ਖੀਰੇ ਬੱਚੇ ਨੇ ਹਜੇ ਬਈ।
ਫੜ ਕੇ ਭਾਈ।
ਇਹ ਹੁਣ ਲਿਆ ਭਾਈ।
ਹਾਂ।
ਤੁਸੀਂ ਦੱਸ ਦਿਓ ਹੈ ਕਿੰਨੇ ਦੀ? ਕੱਚਾ ਮੁੱਲ ਆ ਯਾਰ।
ਚੱਲ ਹੋਰ ਦੇਖ ਲੈ ਤੂੰ ਹੈਗਾ ਪੱਕਾ ਪਾਉਣ ਵਾਸਤੇ।
ਲੈ ਫੜਾ ਸਹੀ ਕੱਢ ਕੇ ਫੜਾ ਯਾਰ, ਪੈਸਿਆਂ ਦਾ ਤੂੰ ਵੀ
ਥੱਲੀ ਰੱਖੀ, ਮੈਂ ਵੀ ਵੇਚਣੀ ਆ।
ਨਹੀਂ, ਖੜ ਜਾ ਯਾਰ, ਯਾਰ ਜਦੋਂ ਹੁਣ ਮਹਿੰਗੀ ਲੱਗੀ ਛੱਡ ਦੇ ਯਾਰ।
ਉੱਥੇ ਖੜ ਜਾ।
ਲੈ ਹੁਣ ਜਾਵੇ ਨਾ ਸੁੱਕਾ।
ਦੇਖੋ ਵੀ ਮੈਂ ਤਾਂ ਕਹੂੰ ਮੈਂ ਤਾਂ ਚੱਕੀ ਜੋ ਫੱਟੇ ਲੈ ਬਾਈ, ਆ ਕੈਮਰਾ ਚੱਲੂ ਨਾ।
ਲੈ ਆ ਜਾ ਬਈ ਉਹਨਾਂ ਨੂੰ।
ਚੱਲ ਚੱਲ।
ਲੈ ਫੜ।
ਜੋ ਕੈਮਰੇ ਚ ਆ ਜਾਊ ਫਿਰ।
ये साढ़े चौदह दे देना इसमें। नहीं, कोई बात नहीं है, बंदी बड़ी है।
ਗਰਮੀ ਦੇ ਲਈ ਤੌਰਾ ਦੂਰਾ ਪੈ
ਪੈ ਜਾਂ ਦੋਰਾ ਕੇ ਪੈ ਜੂ ਧੜ ਕੇ ਭੈਣ ਦੀ ਚਾਰ ਵਜੇ ਸਰੀਰ ਨੂੰ ਲੱਗ ਜਾਂਦਾ ਬਣਾਉਣ ਜਦੋਂ ਮੰਡੀ ਆਉਂਦੇ ਜਿੱਤੇ। ਆ ਫੜ ਯਾਰ, ਦੇਣ ਦੀ ਨੌ ਹਜ਼ਾਰ ਦੀ ਬੱਕਰੀ ਪਾ ਯਾਰ।
ਓਏ ਬਾਈ ਫੜ ਲਾ, ਬਹੁਤ ਰੁਪਏ ਲਾ ਕੇ।
लग जाने तो बहुत लगे, कोई बात नहीं, हमारी बंदी रहने दे तुम।
ਉਹ ਫਿਰ ਕਿਉਂ ਨਾ ਕੀ ਆ ਹੁਣ?
दस दी ला दे।
ਦਸ ਦੀ ਮਾਰਾ ਮਾਰੀ।
हजार से एक रुपया कट नहीं देनी है।
ਦਸ ਦੀ ਮਰ ਜੂ ਇਹ।
ना लो। बंद करो, दोबारा नहीं ले जानी है।
ਉਹ ਨਹੀਂ, ਖੜ ਖੜ ਐ ਨਾ
ਬੋਲੀ ਨਹੀਂ ਹੁੰਦਾ ਭਾਈ।
ਬਾਈ।
ਉਹਦਾ ਬੋਲੀ ਚੱਲ ਰਹੀ ਆ ਬਈ ਕਿਹੜਾ।
ਮੈਂ ਯਾਰ ਖੜ ਆ ਫੜ, ਆ ਫੜ ਪੈਸੇ, ਤੁਸੀਂ ਉਦੋਂ ਵੀ ਕਰਾ ਦੋ।
ਉਹ ਨਹੀਂ ਚਾਚਾ।
ਠੰਡ ਰਹੀ ਐਸਾ ਕਰ ਕੀ ਆ, ਮੈਂ ਇਕੱਠੇ ਵੀ ਬਾਗੇ ਵਾਲਾ ਮੈਂ ਲੜਨ ਲੱਗ ਜੂ। ਉਹ ਵੀ ਉਹ ਦੇਣੀ ਕਿੰਨੇ ਯਾਰ, ਮੌਕਾ ਦੱਸ ਯਾਰ।
इतने से कट नहीं देनी है।
ਸੌ ਹੈ?
बिल्कुल सौ है।
ਸੌ ਹੈ?
ਕਿਤਨੇ ਸੇ ਕੱਟਣੇ ਨੇ?
ਕਿੰਨੇ ਕਿੰਨੇ ਘੱਟ ਕਰੇ?
ਚੌਦਾਂ ਦੇ ਕਹਿੰਦੇ।
ਸੌ ਹੈ ਤੇਰੀ? ਉਹ ਸੌ ਹੈ।
ਪੁੱਛ ਲੈ ਕਿਹੜੇ ਬਾਬੇ ਦੀ ਚੱਕੀ ਆ।
ਕਿਹੜੇ ਬਾਬੀ ਚੱਕ ਲਈ ਭਾਈ?
ਫਿਰ ਅਸੀਂ ਜੇ ਸਾਈ ਫੜ ਲਈ ਮੈਂ ਵਾਪਸ ਕਰਾਂ ਤਾਂ ਫਿਰ ਦਸ ਵੀ ਪਾ ਜੇ ਸੌ ਹੈ।
इतने से कट है।
ਧੱਕੇ ਦਾ ਮਾਰਾ ਪਿੱਛੇ ਦੀ।
ਨਾ ਫੜ ਦਸ ਵੀ ਪਾ।
ਇਹ ਤਾਂ ਬੈਸ ਨਾਲੇ ਮੈਂ ਤਾਂ ਹੋਣਗੇ ਸੌਦੇ।
ਉਹ ਵੈਸੇ ਭਾਈ ਮੰਡੀ ਆ।
ਇਹ ਮੰਡੀ ਹੈ।
ਉਹਦਾ ਸੋਹਣਾ।
ਬਈ ਮੰਡੀ ਤੇ ਮੈਂ ਵੀ ਆਪਦੀ ਮਿਹਨਤ ਲਊਂਗਾ, ਰੋਟੀ ਖਾਣੇ ਤੇ ਤੋਂ ਖਾਣੀ ਹੈ, ਚਲੋ ਲਿਆਉਣਾ ਮੈਂ।
ਮਸ਼ਹੂਰ ਚਾਚਾ ਪੂਰਾ ਇੰਸਟਾਗ੍ਰਾਮ ਤੇ ਵੀਡੀਓ ਦੇਖਿਆ ਕਰ।
नहीं लगाओ कोई।
ਬੱਸ ਦਾ ਕਿਰਾਇਆ ਦੇਣਾ ਪੈਂਦਾ ਇਹਨੂੰ।
ਨਹੀਂ ਲਾਉਂਦਾ ਨਹੀਂ, ਜਿਹੜਾ ਮਾੜੀ ਮੋਟੀ ਕਿਸੇ ਦਾ ਕੱਢ ਦਿੰਦਾ।
कोई बात
ਜੇ ਬਾਹਲੀ ਆ ਤਾਂ ਫਿਰ ਰਹਿ ਦਿੰਦੇ।
ਉਹ ਚਾਚਾ ਐ ਨਹੀਂ ਹੁੰਦੀ, ਇਹਨੂੰ ਪਰਾਂ ਲੈ ਕੇ ਜਾ।
ਲੈ ਕੇ ਗਿਆ ਤੇ ਇੱਧਰ।
ਗਿਆ ਤੀ ਪਰੇ ਇਹਨੂੰ
मर्जी घूमो।
ਹਾਂ, ਪਰਾਂ ਲੈ ਕੇ ਜਾ, ਇਹਨੂੰ ਪੁੱਛ ਵੀ ਕਿੱਥੇ ਤੱਕ ਛੱਡ।
ਇਹ ਕਹਿੰਦਾ ਛੱਡ ਜੋ ਪੰਜ ਸੌ ਰੁਪਏ ਕੰਮ ਕਰ ਦਿੰਦਾ।
ਕਰਦੇ ਦੇਣੀ ਉਹ ਚਾਚੇ ਰਹਿਣ ਦੇ।
ਹਾਂ, ਫਿਰ ਤੂੰ ਸਾਰਾ ਕਰਦੇ।
ਇਹ ਬਈ ਅੰਡਰ ਮੰਗਵਾਉਂਦਾ, ਉਹ ਕਹਿੰਦਾ ਦੂਗਾ।
ਤੇ ਉਹਨੂੰ ਅਗਲੇ ਨੂੰ
ਸਿਰੇ ਕਰਦੇ ਦੇਣੀ ਉਹ ਦੇ ਦੂ।
ਦਸ ਬਾਬਾ ਬਈ।
ਦਸ
ਦਸ ਲਾ ਦਾ
ਆਇਆ ਫਿਰ ਬਾਬੇ ਮੂਰ ਨੂੰ ਆਇਆ ਫਿਰ ਤੂੰ।
ਬਸ ਦਸ ਵਾਲੇ ਕਾ ਪੈਦੀ ਨੇ ਇਹ।
ਦਸ ਆ।
ਆਇਆ ਮੜਾ ਲਵੇ
ਦਸ ਹਜ਼ਾਰ ਦੇ ਬਾਅਦ ਦਵਾਓ, ਦਸ ਹਜ਼ਾਰ ਦੀ ਕਹੋ।
ਵੀਡੀਓ ਬਾਰੇ ਤੇਰੀ ਆ ਲਵੇ ਆ।
ਦਸ ਹਜ਼ਾਰ ਦੀ ਬੁੜਾ ਆਪਣਾ।
ਨਾ ਨਾ ਲੈ, ਉਹ ਨਹੀਂ ਹੈਂ ਬਖਾੜੇ ਬਈ ਇਹਨਾਂ ਆਪਣਾ ਬੱਸੀ ਦੇ ਬੰਦੇ ਨੂੰ ਨਾ ਐ ਨੀ।
ਬਸ ਉਹਦਾ ਕਰਤੀ। ਤੁਸੀਂ ਲੱਕੀ ਹੁਣ ਗਾਲ ਮਾਰਦਾ ਕੋਈ ਹੋਰ।
ਨਹੀਂ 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 ਬਈ ਖੜ ਜਾ, ਅਬ ਮੈਂ ਰੋਜ਼ ਮੰਡੀ ਆਉਣਾਗਾ।
ਗਾਲ ਹੋਰ
ਉਹ ਵੀ ਲਓ ਜੀ।
ਸਾਢੇ ਦਸ ਹਜ਼ਾਰ ਦੀ ਸਾਈ।
ਦੇ ਭਾਈ ਚਾਚੇ ਨੂੰ ਸਾਈ ਤੂੰ।
ओ यार नहीं देनी है।
ਉਹ ਤੂੰ ਖੜਤਾ ਯਾਰ ਤੇਰੇ ਪਰ ਮੰਗਣੇ।
ਮੇਲਾ ਭਰੂ ਬਥੇਰਾ, ਟੀਕੇ ਦੇਖ ਤੂੰ।
ਤਾਂ ਤੇਰੀ ਬੱਕਰੀ ਮੇਰਾ ਕਿੱਥੇ ਖੜੇ ਜਾ ਕੇ ਉਹ ਖੜ।
ਮੇਲਾ ਭਰੂ ਮੇਲਾ ਭਰੂ ਬਥੇਰਾ।
ਹਾਂ ਬਈ।
ਹਾਂ ਬੁੜਿਆ।
ਮੇਲਾ
ਫਿਰ ਬੋਲੀ
ਉਹ ਨਹੀਂ, ਉਹ ਨਹੀਂ, ਉਹ ਫੜਾਤੀ ਆ ਫੜ।
ਉਹਦੀ ਸਾਈ ਆ।
ਐ ਨਾ ਬਾਹਰ ਮੈਂ
ਖੜ ਜਾ, ਖੜ ਜਾ, ਇਹ ਕੰਮ ਨਹੀਂ ਕਰਨਾ।
ਆਇਆ ਨਹੀਂ ਹੁੰਦਾ ਹੁੰਦਾ ਯਾਰ।
ਸੌਦੇ 'ਚ ਇਹ ਕੰਮ ਨਹੀਂ ਕਰਨਾ ਜਿਹਦਾ ਚੱਲ ਰਿਹਾ ਬਈ ਉਹਦਾ।
ਨਾ ਬਈ।
ਦੀ ਸਾਈ ਆ ਤੈਨੇ ਜਵਾਬ
ਹਾਂ ਵੀਰੇ, ਲੈ ਲਾ।
ਫੜ।
ਲੈ ਲਾ, ਫੜ ਲਾ।
बताओ मुंह से बताओ।
ਸਾਢੇ ਦਸ ਦੀ ਪਾ।
नहीं, साढ़े दस भी नहीं पानी है रुपया इस मन
ਉਹ ਦਵੇਂਗਾ ਕਿੰਨੇ ਦੀ?
ਓਏ ਦੇਵੇਂਗਾ ਕਿੰਨੇ ਦੀ ਹੁਣ ਤੂੰ ਵੀ ਮਾੜਾ ਮੋਟਾ
ਇਸ ਮਾਂ ਸੁੱਕੂ ਬੱਕਰੀ ਨੂੰ।
ਤੈਨੇ ਵੀ ਸੋਹਣੇ ਖਾਲੀ ਮਾੜਾ ਮੋਟਾ
ਕਰਦੇ ਫਿਰ ਬਾਅਦ ਚ ਦੇਖੀ ਜਾਊ, ਤੂੰ ਠੋਕ ਦੇ।
देनी है ना, कोई बात नहीं है।
ਫੜਾ ਜਾ ਮੈਨੂੰ ਫੜ ਆ ਫੜ ਗਿਆਰਾਂ ਹਜ਼ਾਰ ਨੂੰ ਬੱਕਰੀ ਦੇ।
ਕਿੰਨੇ ਦੀ?
ਗਿਆਰਾਂ ਹਜ਼ਾਰ ਦੇ ਦਾ ਬੱਚੇ ਸਾਰਾ ਕੁਝ।
नहीं देनी है।
ਹਾਂ।
ਚਲੋ ਫਿਰ।
ਦੇਖ ਸਾਡੇ ਦਾ ਬੱਚੇ ਹੋਊ।
ਉਹ ਦੇਖ ਲੈ।
ਬਣਾ ਲਾ ਸਲਾਹ, ਮਨ ਮਾਰ ਲਾ।
ਗਿਆਰਾਂ ਹਜ਼ਾਰ ਬਹੁਤ ਲੱਗ ਗਿਆ, ਫੰਡਰ ਬੱਕਰੀ ਆ ਤੇਰੀ।
कोई बात नहीं, फंड नहीं लेना।
ਲਿਖਾਈ ਉਹਦੀ ਹੈ।
ਦੋ ਸੌ ਵਾਲਾ Nott ਕੱਢੋ ਵੀ ਕਿਹੜਾ ਕਹਿੰਦਾ ਸੀ ਦੋ ਸੌ ਵਾਲਾ ਮਤੋਈ ਵਾਲਾ ਕਿਹੜਾ ਸੀ? ਮਤੋਈ ਵਾਲੇ ਨੂੰ ਕਹੋ ਕੱਢ ਹੁਣ, ਕੱਢ ਹੁਣ, ਕੱਢ ਹੁਣ। ਆਹ ਕੋਈ ਹੋਰ ਮੰਨਦਾ ਰਹੀ ਜੋ ਪਾਣੀ ਕੋਈ ਨਾ, ਕੋਈ ਗੱਲ ਨਹੀਂ, ਖਾਲ ਮਾਂਜਦਾ ਕੋਈ ਹੋਰ।
ਕਰਦੇ ਕਰਦੇ ਕੋਈ ਨਾ
ਮਾਰ ਦੇ ਬੰਦਾ।
ਨਹੀਂ, ਦੋ ਸੌ ਉੱਪਰ ਰਹਿਣ ਦੇ।
ਆ ਚੱਕ ਲੈ ਹੁਣ ਬਈ, ਲਾਸਟ ਹੋਊਗਾ।
साढ़े तेरह हजार रुपये कटनी देनी है कोई।
ਉਹ ਗੱਲ ਹੁਣ ਮੰਨ ਵੀ ਲੈ ਯਾਰ।
कोई बात नहीं, रेडी अपनी है।
ਉਹ ਖੜ, ਕਿੰਨਾ ਦਾ ਗਿਆਰਾਂ ਲੱਖ ਸਾਢੇ ਗਿਆਰਾਂ ਹੋ ਗਏ ਓਏ।
ਠੀਕ ਆ।
ਹੈਂ? ਇੱਕ ਮਿੰਟ ਖੜ ਜਾ, ਖੜ ਜਾ, ਖੜ ਜਾ।
ਕਿੰਨੀ ਹੋ ਗਈ?
ਸਾਢੇ ਗਿਆਰਾਂ ਹੀ ਗਿਆ।
साढ़े तेरह हजार।
ਖੜ ਖੜ ਖੜ
साढ़े तेरह हजार।
ਖੜ ਜਾ।
साढ़े तेरह हजार।
ਬਾਰਾਂ ਹਜ਼ਾਰ ਦੀ ਹੋ ਗਈ। ਗੱਲ ਹੁਣ ਉਹ ਸੁਣ ਤਾਂ ਲੈਣ ਦੇ, ਖੜ ਜਾ ਇੱਕ ਮਿੰਟ।
कोई बात नहीं, तुम जाओ।
ਖੜ ਜਾ। ਉਹ ਸੁਣ ਤਾਂ ਲੈਣ ਦੇ ਨਾ, ਗੱਲ ਨਹੀਂ ਬਈ ਨਾ ਤੇਰੀ ਬੱਕਰੀ ਵੇਚ ਦਿੰਦਾ।
ਬਹੁਤ ਰੁਪਏ ਠੀਕ ਲੱਗ ਗਿਆ।
ਖੜ ਜਾ।
लग जाने दो, कोई बात नहीं है।
ਉਹ ਗੱਲ ਸੁਣ, ਉਹ ਚੁੱਪ ਤਾਂ ਕਰੋ, ਸਾਰਾ ਬਹੁਤ ਤੇਰੇ ਤੇ ਹੈ।
सारा बोझ बता दे, साढ़े तेरह हजार दूंगा इसमें।
ਉਹਨੂੰ ਮੈਂ ਉਹਨੂੰ ਮੈਂ ਬੁਲਾਉਂਦਾ ਨਹੀਂ ਹੈਗਾ।
ਬੁੜੇ ਨੂੰ ਨਹੀਂ ਬੁਲਾਉਣਾ ਤਾਂ।
ਬੁੜੇ ਨੂੰ ਨਹੀਂ ਬੁਲਾਉਣਾ।
ਤੇਰੇ ਕੋਲ ਸਾਰਾ ਬਹੁਤ ਬਹੁਤ ਤੇਰੇ ਤੇ ਪਊਗਾ, ਵਿੱਚ ਹੀ ਲਿਖਾਈ ਆ ਗਈ, ਵਿੱਚ ਹੀ ਮੇਰਾ ਖਰਚਾ ਪਾਣੀ ਆ ਗਿਆ।
ਹਾਂ, ਇਹਨੂੰ ਵੀ ਦੇਣਾ।
ਤੇਰੇ ਤੇ ਹੋਊਗਾ।
ਇਹਨੂੰ ਵੀ ਦੇਣਾ ਪਊ।
लिखाई लिखाई देंगे केवल।
ਇਹਨੂੰ ਦੇਣਾ।
ਮੈਨੂੰ ਮੈਂ ਮੈਨੂੰ ਕੌਣ ਦਊਗਾ?
ਭਕਾਈ ਮਾਰ ਰਿਹਾ ਕੱਦਾ। ਇਹ ਤੇਰਾ ਢਿੱਡ ਵਸੇ
ਗਰਮੀ ਗਰਮੀ ਹੋਇਆ ਖੜਾ।
ਮੇਰਾ ਦਿਮਾਗ ਹਿੱਲਿਆ ਹੋਇਆ।
ਹੋਰ ਇਹ ਵੀ ਢਿੱਡ।
कोई बात नहीं।
ਨੇਨ ਮਾਂ ਬੱਕਰੀਆਂ ਨੇ ਕਿੰਨੇ ਦਾ ਸੀਗੇ?
ਬਾਰਾਂ।
ਬਾਰਾਂ
ਉਹ ਖਰਚ
ਚਿੰਤਾ ਜਾਂ ਫਿਰ ਹੱਥ ਲਾ ਕੇ ਦੇਖੀ ਜਾਂਦੇ ਆ ਤੇ ਸਾਡੇ ਬਾਰੇ ਬੱਕਰੀ ਹੋ ਗਈ।
ਠੀਕ ਆ, ਠੀਕ
ਬਸ ਬਸ ਹੋਏ।
चाचा
ਸਾਡਾ ਮਾਇਆ ਮੋੜ
ਇਹਦਾ ਥਾਪੀ ਮਾਰ ਦੇ।
ਕੀ ਹੋ ਗਿਆ?
ਸਾਡੇ ਤੇਰਾਂ ਸੌ ਪਹਿਲੇ ਦੇਣੀ ਨਹੀਂ ਹੈ ਬੱਕਰੀ।
ਬਸ ਬਸ ਬਸ
ਜਿੰਨਾ ਦੇਣੀ ਹੈਗੀ ਆ।
ਉਹ ਬਸ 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 ਰੋਕਣਾ ਹੁਣ ਮੇਰਾ ਕੰਮ ਨਾ ਕਰੀ, ਮੇਰਾ ਬਸ ਬੱਚਾ ਗਾ। ਹਾਂ ਫੜ ਲੈ ਫੜ ਹੱਥ ਖੋਲ, ਪੰਜ ਸੌ ਰੁਪਏ ਲਾਉਣਾ, ਤੇਰਾ ਵੀ ਬੱਕਰੀ ਹੋ ਗਈ ਯਾਰ। ਹੋਰ ਵੀ ਆਪਣੇ ਭੈਣ ਦੀ।
ਕੀ ਕਰੂਗਾ?
ਹੈ
ਚਾਚਾ ਪੈਸੇ ਦੇ।
ਪੈਸੇ ਦੇ।
ਪਕੜਾ ਤੁਮ ਸਾਢੇ ਤੇਰਾਂ ਸੌ।
ਉਹ ਦੇ ਦੇ ਬਈ, ਵਧੀਆ ਬੋਲੇ ਲੜਨਾ ਵੀ
ਵਧੀਆ ਵਧੀਆ ਦੇ
ਮਤ ਕਰੋ। ਉਹ ਗੱਲ ਸੁਣ, ਉਹ ਖੜ ਜਾ ਖੜ ਜਾ ਖੜ ਜਾ, ਦੋ ਸੌ ਹੋ ਗਿਆ।
ਫੜਾ ਤੇ ਦੋ ਦੋ ਸੌ ਦੇ ਦੋ ਸੌ ਦੇ ਦੀ।
ਇਹਦੀ ਉਹ ਪਹਿਲਾਂ ਪੁੱਛਣਾ ਪਰਚੀ
ਪਰਚੀ ਵੀ ਦੇ ਰਹੀ ਹੈ ਆ, ਪਰਚੀ ਦੇ ਰਹੀ ਹੈ। ਇਹ ਚਾਰ ਸੌ ਲੱਗੂ।
ਆਧਾ ਖਰਚਾ ਦੂੰਗਾ।
ਨਾ ਨਾ ਖਾ ਦੇ
ਲਾ ਲਊ, ਪਹਿਲਾਂ ਕਿਹੜੀ ਗੱਲ ਹੋਈ ਆ?
ਉਹ ਮੈਂ ਤੈਨੂੰ ਬੱਚੇ ਨੇ ਮੱਥੇ ਲਾ ਫੜ ਲੈ ਫੜ।
ਬਾਕੀ
ਚਾਚਾ ਪੈਸੇ ਦੇ ਤੂੰ ਤੇਰਾਂ ਹਜ਼ਾਰ ਰੁਪਇਆ।
ਲੈ ਪੈਸੇ। ਇੱਕ ਦੋ
ਬੋਲੀ ਪਾ ਦੀ ਕਾਇਮ ਜੀ ਇੱਕ ਨਾਲੇ ਪੱਟ ਤੇ ਥਾਪੀ।
ਮੈਂ ਕਿਹੜੇ ਬੋਲੀ ਪਾਈ? ਚਾਰ
ਪੱਟ ਤੇ ਥਾਪੀ ਮਾਰ ਦੇ।
ਪੰਜ
ਲੈ ਲੈ ਵੀਰੇ, ਲੈ ਲੈ, ਮੂਹਰੇ ਹੋ ਦੋਸਤ।
ਨਾ ਨਾ, ਇੱਥੇ ਇੱਥੇ ਠੀਕ।
ਮੋਰਚਾ ਪੱਟਿਆ ਚਾਚੇ ਨੇ।
ਸੱਤ
ਇਹਦਾ ਹੱਥ ਖੜਾ ਕਰਾ ਦਿਓ ਅੱਜ।
ਅੱਠ
ਹੱਥ ਖੜਾ ਕਰਾ।
ਚਾਚਾ ਥਾਪੀ ਮਾਰਦੀ ਬਸ।
ਚਾਚੇ ਥਾਪੀ ਮਾਰਨੀ ਆ, ਨਾਪੇ ਦੀ ਨਾਪੇ ਦੀ ਬੰਦ ਬੋਤਲ ਲੈਣੀ ਤੈਨੂੰ ਕਿਹੜੀ ਗੱਲ ਸੀ ਬੋਤਲ ਇਹ ਗੱਲ
ਨੌ
ਬਾਰਾਂ ਤੇਰਾਂ। ਹੁਣ ਇੱਕ ਥਾਪੀ ਸਦੀਕ ਮਾਰੂ, ਇੱਕ ਉਹ ਮਾਰੂ ਇਕੱਠੇ।
ਚਾਹ ਦੇ ਦੇ ਉੱਪਰ ਦੀ ਹੁਣ।
ਚਾਚਾ ਉੱਪਰ ਦੀ ਝਾ ਕੇ ਥਾਪੀ ਮਾਰ।
ਲੈ ਪੈਸੇ ਹੋਣੇ ਚੰਗਾ।
ਥਾਪੀ ਦੇਖ ਲੈ ਚਾਚਾ, ਥਾਪੀ ਮਾਰਦੀ।
ਠੀਕ ਹੈ।
ਦੋ ਥਾਪੀ।
ਉਹ ਨਾ ਕਰੀਏ ਬੰਦ ਦਾ ਤੈਨੂੰ ਪੀਣਾ ਮੁਸੀਬਤ ਫੜੀ ਨਾ।
ਇੱਕ ਮਿੰਟ ਚਾਚਾ, ਇੱਕ ਯਾਰ ਨਾ ਗਿਣਿਆ ਦੀ।
ਦੋ ਤਿੰਨ ਚਾਰ
ਉਹ ਦੇਖੀ ਤੂੰ ਕਦੇ ਐਵੇਂ ਕਰ ਰਿਹਾ, ਕਦੇ ਐਵੇਂ ਕਰ ਰਿਹਾ, ਕਿਤੇ ਮੱਖੀ ਲੜ ਗਈ।
ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ। ਕਿਹੜੀ ਹੈ ਚੰਦ ਅੱਗੇ ਹੁਣ ਉਹ?
ਉਨੀ ਠੀਕ।
ਠੀਕ ਹੈ, ਲੈ ਬਾਈ ਚੱਲ ਖਈ ਚੱਲ।
ਪੂਰੀ ਤੇਰਾਂ ਹਜ਼ਾਰ
ਆ ਬੱਕਰੀ ਖੋਲ।
ਇਹਨੂੰ ਚਾਚਾ ਦਾ ਲੱਗਦਾ ਦੇ।
ਨਹੀਂ, ਉਧਰ ਲੈਣਾ।
ਉਧਰ ਲੈ ਲੈ ਆ ਚਾਚੇ, ਬੱਕਰੀ ਦਿਖਾ ਦੇ ਉਹਨੂੰ।
ਨਾ ਇਧਰ।
ਸੋਲਾਂ ਕਿਲੋ ਜੂਦਾ। ਸੋਲਾਂ ਯਾਰ, ਸੋਲਾਂ ਦਾ ਹੁਣ ਹੋ ਜੂਗਾ ਵੱਧ।
ਉਹ ਯਾਰ ਵਧੀਆ ਬੋਲੀਆਂ ਉਦੋਂ ਯਾਰ।
ਬੱਕਰਾ ਬਾਈ।
ਲੈ ਲਈ ਇਹ।
ਕਿੰਨੇ ਪੈਸੇ ਮੰਗੇ?
ਸਾਢੇ ਛੇ ਹਜ਼ਾਰ।
ਕਿੰਨਾ? ਸਾਢੇ ਛੇ।
ਸਾਢੇ ਛੇ। ਪੈਸੇ ਤਾਂ ਠੀਕ ਮੰਗਣੇ।
ਜਦੋਂ ਮੈਨੂੰ ਕਹੋ ਨਾ ਵੀ ਲੈ ਕੇ ਦੇ, ਫੇਰ ਲੈ ਕੇ ਦੂੰਗਾ।
ਲੈ ਕੇ ਦੇ ਹੁਣ ਦੱਸ, ਸਾਡੇ ਕੋਲੋਂ ਤਾਂ ਫਿਰ ਮਿੰਟ ਚ ਕਹਿਣਾ ਪੰਜ ਸੌ ਲਿਆਓ ਜੀ, ਸਾਈ ਦੇ ਉਹ ਆਪਾਂ ਦਈਏ। ਅਗਲੇ ਨੂੰ ਕਹੇ ਹੁਣ ਵੀ ਲੈ ਲੈਣ
ਹਾਂ ਲੈ ਲਈ ਹੋਰ ਫਿਰ। ਹਾਂ।
ਤਕੜੇ ਲੈ ਲੈ ਤੈਨੂੰ।